ਚੜ੍ਹਦਾ ਵੀ ਨਹੀਂ। ਸਾਡਾ ਮਨ ਤੇ ਚੱਲ ਪੈਂਦਾ ਹੈ ਨਾ, ਤੇ ਸੁਖਮਨੀ ਸਾਹਿਬ ਪੜ੍ਹਦੇ ਹੋਈਏ ਜਾਂ ਜਪਜੀ ਸਾਹਿਬ ਪੜ੍ਹਦੇ ਹੋਈਏ, ਪਤਾ ਨਹੀਂ ਮਨ ਕਿੱਥੇ ਕਿੱਥੇ ਚੱਲ ਆਉਂਦਾ ਹੈ, ਕਿੰਨੀਆਂ ਕਿੰਨੀਆਂ ਧਰਤੀਆਂ ਘੁੰਮ ਆਉਂਦਾ, ਕਿੰਨੇ ਕਿੰਨੇ ਦੇਸ਼ਾਂ ਵਿੱਚ ਘੁੰਮ। ਜਪਜੀ ਸਾਹਿਬ ਪੜ੍ਹਦੇ ਆ, ਸੁਖਮਨੀ ਸਾਹਿਬ ਪੜ੍ਹਦੇ ਆ, ਪਤਾ ਨਹੀਂ ਕਿੰਨਾ ਕੁ ਚੱਲਦਾ ਮਨ, ਕਿੰਨਾ ਕੁ ਚੱਲਦਾ, ਉਹਦੇ ਬੱਲੇ ਬੱਲੇ ਅੰਤ ਹੀ ਨਹੀਂ ਹੈਗਾ ਕੋਈ। ਉਹ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਸ਼ਲੋਕ ਪੜ੍ਹਦੇ ਹੋ, ਜਪਜੀ ਸਾਹਿਬ ਸਮਾਪਤ ਹੋ ਗਿਆ, ਰਹਿਰਾਸ ਸਮਾਪਤ ਹੋ ਗਈ, ਪਤਾ ਹੀ ਨਹੀਂ ਲੱਗਦਾ। ਇੰਨਾ ਮਨ ਚੱਲਦਾ ਏ। ਜਦੋਂ ਤੋਂ ਜੰਮਿਆ ਉਦੋਂ ਤੋਂ ਮਨ ਚੱਲੀ ਜਾਂਦਾ, ਚੱਲੀ, ਸੁੱਤਿਆਂ ਵੀ ਸੁਪਨੇ ਲਈ ਜਾਂਦਾ ਏ। ਜਾਗਰਤ ਅਵਸਥਾ ਵਿੱਚ ਤੇ ਚੱਲਣਾ ਹੀ ਚੱਲਣਾ, ਸੁਪਨ ਅਵਸਥਾ ਵਿੱਚ ਵੀ ਚੱਲੀ ਜਾਂਦਾ ਏ। ਕਈਆਂ ਦਾ ਸੁਖੋਪਤ ਵਿੱਚ ਵੀ ਚੱਲੀ ਜਾਂਦਾ ਏ। ਸੁਖੋਪਤ ਵਿੱਚ ਵੇਦਾਂਤੀ ਕਹਿੰਦੇ ਮਨ ਚੱਲਦਾ ਨਹੀਂ, ਮਨ ਲੈ ਹੋ ਜਾਂਦਾ ਏ। ਪਰ ਸਾਧ ਸੰਗਤ ਜੀ, ਚੰਚਲ ਮਨ ਇੰਨਾ ਏ, ਇਹਨਾਂ ਅਵਸਥਾ ਵਿੱਚ ਵੀ ਭੱਜਿਆ ਹੀ ਫਿਰਦਾ, ਦੌੜਿਆ ਹੀ ਫਿਰਦਾ ਏ। ਪਰ ਗੁਰਮੁਖ ਪਿਆਰੇ ਜਿਹੜੇ ਨਾਮ ਦੇ ਨਾਲ ਆਪਣੇ ਮਨ ਨੂੰ ਸਾਧ ਸੰਗਤ ਜੀ ਬੰਨ੍ਹ ਲੈਂਦੇ ਆ, ਨਾ ਮਨ ਚੱਲੈ, ਫਿਰ ਨਹੀਂ ਉਹਨਾਂ ਦਾ ਮਨ ਚੱਲਦਾ ਵਿਸ਼ਿਆਂ ਵਿਕਾਰਾਂ ਵਿੱਚ। ਨਾ ਪੌਣ ਉਡਾਵੈ, ਵਾਸ਼ਨਾ ਰੂਪੀ ਪੌਣ ਉਡਾ ਨਹੀਂ ਸਕਦੀ। ਕਈਆਂ ਵੈਰਾਗੀਆਂ ਦਾ ਕੀ ਕੰਮ ਹੁੰਦਾ? ਆਇਆ ਬੁੱਲਾ ਪੌਣ ਦਾ, ਚੜ੍ਹਿਆ ਕੱਖ ਆਕਾਸ, ਕੱਖ ਕੱਖਾਂ ਦੇ ਪਾਸ ਢਹਿ ਪਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਕਈ ਵੈਰਾਗ ਐ ਧਾਰਨ ਕਰਦੇ ਇੱਕੋ ਦਮ ਹੀ, ਆਇਆ ਬੁੱਲਾ ਪੌਣ ਦਾ, ਚੜ੍ਹਿਆ ਕੱਖ ਆਕਾਸ, ਢਹਿੰਦਾ ਢਹਿੰਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਇੱਕੋ ਵਾਰੀ ਵੈਰਾਗ ਆਉਂਦਾ ਵੀ ਭਗਤੀ ਕਰੀਏ, ਭਗਤੀ ਕਰੀਏ, ਬੜੀ ਭਗਤੀ ਕਰਨ ਲੱਗ ਪੈਂਦਾ, ਫੇਰ ਮੁੜ ਕੇ ਵਿਸ਼ਿਆਂ ਵਿਕਾਰਾਂ ਵਿੱਚ, ਫੇਰ ਮੁੜ ਕੇ ਵਿਸ਼ਿਆਂ ਵਿਕਾਰਾਂ ਵਿੱਚ, ਫੇਰ ਭਗਤੀ ਵਿੱਚ, ਫੇਰ ਵਿਸ਼ਿਆਂ ਵਿਕਾਰਾਂ ਵਿੱਚ। ਉਹ ਹਵਾ ਦਾ ਬੁੱਲਾ ਜਿਵੇਂ ਆਉਂਦਾ, ਲਿਫਾਫਾ ਜਾਂ ਰੁੱਖ ਦਾ ਪੱਤਾ ਸੁੱਕਾ ਤਾਂ ਚੜ੍ਹ ਜਾਂਦਾ ਆਸਮਾਨ ਨੂੰ, ਪਰ ਜਦੋਂ ਹਵਾ ਦਾ ਬੁੱਲਾ ਬੰਦ ਹੁੰਦਾ, ਫਿਰ ਥੱਲੇ ਗੰਦਗੀ ਦੇ ਢੇਰ ਤੇ ਆ ਕੇ ਡਿੱਗ ਪੈਂਦਾ ਏ। ਐਵੇਂ ਕਈ ਆਪਣੇ ਮਨ ਨੂੰ ਵੈਰਾਗੀ ਕਰ ਲੈਂਦੇ ਐ। ਕਈ ਨਾਮ ਜਪਣ ਵਾਸਤੇ ਬੜਾ ਉਦਮ ਕਰਦੇ ਆ, ਮਹਾਂਪੁਰਸ਼ਾਂ ਦੀ ਸੰਗਤ ਕਰਕੇ ਬੜਾ ਉਤਸ਼ਾਹ ਮਿਲਦਾ, ਚਾਅ ਮਿਲਦਾ। 10 ਦਿਨ, 15 ਦਿਨ, 20 ਦਿਨ ਨਿਤਨੇਮ, ਮਹੀਨਾ ਨਿਤਨੇਮ ਮੂਲ ਮੰਤਰ ਜਪਦੇ ਐ, ਪਰ ਫਿਰ ਮੁੜ ਕੇ ਗੱਡੀ ਉੱਥੇ ਆ ਜਾਂਦੀ। ਪਰ ਜਿਹੜੇ ਮਹਾਰਾਜ ਕਹਿੰਦੇ ਗੁਰਮੁਖ ਪਿਆਰੇ ਲਗਾਤਾਰ ਅਭਿਆਸ ਕਰਦੇ ਰਹਿੰਦੇ ਆ, ਉਦਮ ਕਰਕੇ ਲੱਗੇ ਹੀ ਰਹਿੰਦੇ ਆ, ਨਾ ਪੌਣ ਉਡਾਵੈ, ਉਹਨਾਂ ਨੂੰ ਫਿਰ ਵਾਸ਼ਨਾ ਰੂਪੀ ਪੌਣ ਉਡਾਉਂਦੀ ਨਹੀਂ ਭਾਈ।
ਜੋਗੀ ਸ਼ਬਦ ਅਨਾਹਦ ਵਾਵੈ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ, ਜੋਗੀ ਜਿਹੜੇ ਗੁਰਮੁਖ ਪਿਆਰੇ ਜੁੜੇ ਹੋਏ ਹਨ ਨਾ, ਸ਼ਬਦ ਅਨਾਹਦ ਵਾਵੈ। ਅਨਹਦ ਸ਼ਬਦ ਜਿਹੜਾ ਏ, ਉਸ ਨੂੰ ਸਦਾ ਵਾਸਤੇ ਵਜਾਉਂਦੇ ਰਹਿੰਦੇ। ਅਨਹਦ ਸ਼ਬਦ ਕੀ ਹੈ? ਨਾਮ ਵਾਹਿਗੁਰੂ ਦਾ।
ਪੰਜ ਸ਼ਬਦ ਝੁਣਕਾਰ ਨਿਰਾਲਮ।
ਪੰਜ ਜਿਹੜੇ ਸ਼ਬਦ ਹੈ, ਤਤ ਤੰਤੀ ਬਿਤ ਚਰਨ ਕਾ, ਘਨ ਸੰਤੀ ਕਾ ਜਾਨ, ਨਾਦ ਸ਼ਬਦ ਘਟ ਗਹਿਨ ਸੁਆਦ ਸੁਰਤ ਪਹਿਚਾਨ। ਇਹ ਸਾਧ ਸੰਗਤ ਜੀ ਪੰਜ ਸ਼ਬਦ ਮੰਨੇ ਹਨ। ਢੋਲ ਵੱਜਣੇ, ਨਗਾਰੇ ਵੱਜਣੇ, ਵੀਣਾ ਵੱਜਣੀ, ਸਿਤਾਰ ਵੱਜਣੀ, ਛੈਣੇ ਵੱਜਣੇ, ਇਹ ਅਨਹਦ ਜਿਹੜੇ ਸ਼ਬਦ ਹੈ ਨਾ, ਮਹਾਰਾਜ ਕਹਿੰਦੇ ਨਾਮ ਜਪਣ ਵਾਲਿਆਂ ਦੇ ਸੋਧੇ ਛੇਤੀ ਵੱਜਣ ਲੱਗ ਪੈਂਦੇ। ਪੰਜ ਸ਼ਬਦ ਝੁਨਕਾਰ, ਇਹਨਾਂ ਦੀ ਜੋ ਛਣਕਾਰ ਹੈ, ਆਵਾਜ਼ ਹੈ, ਉਹ ਨਿਰਾਲਮ ਸੰਗ ਹੀ ਵੱਜਦੀ ਹੈ, ਉਹਨਾਂ ਨੂੰ ਵਜਾਉਂਦਾ ਨਹੀਂ ਕੋਈ। ਨਾਮ ਜਪਣ ਵਾਲਿਆਂ ਦੇ ਕੋਲ ਢੋਲਕ, ਢੋਲ, ਛੈਣੇ, ਵੀਣਾ, ਸਿਤਾਰ ਆਦਿ ਨੂੰ ਵਜਾਉਂਦਾ ਨਹੀਂ ਕੋਈ।
ਹੁੰਦੇ ਸੇਤੀ ਸਾਧ ਸੰਗਤ ਜੀ ਮਸੰਦ ਤੋਂ ਰਹਿਤ ਹੀ, ਆਸਰੇ ਤੋਂ ਰਹਿਤ ਉਹ ਪੰਜ ਸ਼ਬਦ ਉਹਨਾਂ ਦੇ ਹਿਰਦੇ ਅੰਦਰ ਵੱਜਣ ਲੱਗ ਪੈਂਦੇ ਹਨ।
ਪ੍ਰਭ ਆਪੇ ਵਾਹਿ ਸੁਣਾਇਆ।
ਪ੍ਰਭੂ ਪਰਮੇਸ਼ਰ ਆਪ ਹੀ ਵਜਾ ਕੇ ਸੁਣਾਉਂਦਾ ਹੈ। ਪਹਿਲਾਂ ਪਹਿਲਾਂ ਤੇ ਜਦੋਂ ਨਾਮ ਜਪੀਏ ਉਦੋਂ ਸਾਧ ਸੰਗਤ ਜੀ ਇਹ ਸ਼ਬਦ ਸੁਣਦੇ ਹਨ, ਪਰ ਗੁਰਮੁਖ ਪਿਆਰਿਆਂ ਦੀ ਅਵਸਥਾ ਐਸੀ ਬਣ ਜਾਂਦੀ ਹੈ, ਉਹ ਇਹਨਾਂ ਸ਼ਬਦਾਂ ਦੇ ਵਿੱਚ ਹੀ ਵਾਹਿਗੁਰੂ ਦੇ ਨਾਮ ਨੂੰ ਸੁਣਦੇ ਆ। ਉਹ ਜਿਵੇਂ ਕੀਰਤਨ ਹੁੰਦਾ ਏ, ਐ ਫਿਰ ਉਹ ਨਾਮ ਨੂੰ ਸੁਣੀ ਜਾਂਦੇ ਆ ਨਾ। ਜਦੋਂ ਬਾਜੇ ਵੱਜਦੇ ਆ, ਢੋਲ ਵੱਜਦੇ, ਨਗਾਰੇ ਵੱਜਦੇ ਸੁਣਦੇ ਆ, ਗੁਰਮੁਖ ਪਿਆਰਿਆਂ ਨੂੰ, ਜਗਿਆਸੂਆਂ ਨੂੰ, ਬਹੁਤਾ ਜਿਹੜੇ ਨਾਮ ਜਪ ਲੈਂਦੇ ਆ, ਬਹੁਤੀ ਜਿਹੜੀ ਬਾਣੀ ਪੜ੍ਹ ਲੈਂਦੇ ਆ, ਉਹ ਫਿਰ ਇਹਨਾਂ ਦੇ ਨਾਲ ਨਾਮ ਚਲਾ ਲੈਂਦੇ ਆ। ਵੀ ਜਿਵੇਂ ਨਗਾਰਾ ਵੱਜਦਾ, ਢੋਲ ਵੱਜਦਾ, ਵਾਹਿਗੁਰੂ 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 ਨਾਲ ਹੀ ਚਲਾ ਲੈਂਦੇ ਆ। ਐਵੇਂ ਮਹਾਰਾਜ ਕਹਿੰਦੇ ਪਰਮੇਸ਼ਰ ਵਾਹਿਗੁਰੂ ਆਪ ਹੀ ਵਜਾ ਕਰਕੇ ਸੁਣਾਉਂਦਾ ਹੈ।
ਭਉ ਬੈਰਾਗਾ ਸਹਿਜ ਸਮਾਤਾ।
ਗੁਰਮੁਖ ਪਿਆਰੇ ਜਿਹੜੇ ਐ ਅਭਿਆਸ ਕਰਦੇ ਹਨ ਨਾਮ ਦਾ, ਬਾਣੀ ਦਾ, ਭਉ ਬੈਰਾਗਾ, ਭੈ ਵੀ ਚਲਿਆ ਜਾਂਦਾ, ਬੈਰਾਗ ਹੋ ਆਉਂਦਾ ਹੈ। ਸਹਿਜ ਸਮਾਤਾ, ਸਹਿਜੇ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦੇ, ਸਰੂਪ ਵਿੱਚ ਸਮਾ ਜਾਂਦੇ ਹਨ।
ਹਉਮੈ ਤਿਆਗੀ ਅਨਹਦ ਰਾਤਾ।
ਹਉਮੈ ਦਾ ਤਿਆਗ ਕਰ ਦਿੰਦੇ ਆ। ਸਾਧ ਸੰਗਤ ਜੀ, ਸਭ ਤੋਂ ਹਉਮੈ ਵੱਡਾ ਰੋਗ, ਦੀਰਘ ਵੱਡਾ ਰੋਗ ਹੈ, ਹਉਮੈ ਦੀਰਘ ਰੋਗ ਹੈ। ਮਹਾਰਾਜ ਕਹਿੰਦੇ ਹਉਮੈ ਸਭ ਤੋਂ ਵੱਡਾ ਜਿਹੜਾ ਰੋਗ ਹੈ ਨਾ, ਉਹਨੂੰ ਇਹ ਛੱਡ ਦਿੰਦੇ ਆ ਸਦਾ ਵਾਸਤੇ। ਹਉਮੈ ਤਿਆਗੀ ਅਨਹਦ ਰਾਤਾ, ਅਨਹਦ ਸ਼ਬਦ ਦੇ ਵਿੱਚ ਰਾਤਾ ਰੰਗਿਆ ਜਾਂਦਾ ਮਨ ਗੁਰਮੁਖ ਪਿਆਰਿਆਂ ਦਾ।
ਅੰਜਨ ਸਾਰ ਨਿਰੰਜਨ ਜਾਣਾ।
ਅੰਜਨ ਨਾਮ ਹੁੰਦਾ ਸਾਧ ਸੰਗਤ ਜੀ ਸੁਰਮੇ ਦਾ, ਜਿਹੜਾ ਸਾਰ ਸ੍ਰੇਸ਼ਟ ਨਾਮ ਰੂਪੀ ਸੁਰਮਾ ਹੈ, ਉਹ ਬੁੱਧ ਰੂਪੀ ਨੇਤਰਾਂ ਦੇ ਵਿੱਚ ਪਾ ਕਰਕੇ ਨਿਰੰਜਨ ਜੋ ਕਾਲਖ ਤੋਂ ਰਹਿਤ ਵਾਹਿਗੁਰੂ ਹੈ, ਉਸ ਨੂੰ ਜਾਣ ਲੈਂਦੇ ਹਨ।
ਸਰਬ ਨਿਰੰਜਨ ਰਾਇਆ।
ਸਾਰੇ ਪਾਸੇ ਜੋ ਰਾਜਾ ਸਰੂਪ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਵਾਹਿਗੁਰੂ ਉਸ ਨੂੰ ਜਾਣ ਲੈਂਦੇ ਹਨ।
ਦੁਖ ਭੈ ਭੰਜਨ ਪ੍ਰਭ ਅਬਿਨਾਸੀ।
ਦੁੱਖਾਂ ਨੂੰ, ਭੈ ਨੂੰ ਭੰਜਨ ਨਾਸ਼ ਕਰਨ ਵਾਲਾ ਪ੍ਰਭੂ ਪਰਮੇਸ਼ਰ ਅਬਿਨਾਸੀ ਨਾਸ਼ ਤੋਂ ਰਹਿਤ ਹੈ। ਦੁੱਖ ਦਾ ਨਾਮ ਦੁੱਖ ਭੰਜਨ ਤੇਰਾ ਨਾਮ, ਮਹਾਰਾਜ ਤੇਰਾ ਨਾਮ ਦੁੱਖਾਂ ਨੂੰ ਭੰਜਨ ਨਾਸ਼ ਕਰਨ ਵਾਲਾ ਹੈ। ਉਹ ਪ੍ਰਭੂ ਅਬਿਨਾਸੀ ਵਾਹਿਗੁਰੂ ਆਪ ਹੀ ਸਾਧ ਸੰਗਤ ਜੀ ਭੈ ਵੀ ਨਾਸ਼ ਕਰ ਦਿੰਦਾ ਹੈ, ਆਪ ਹੀ ਦੁੱਖ ਨਾਸ਼ ਕਰ ਦਿੰਦਾ ਹੈ ਨਾਮ ਜਪਣ ਵਾਲਿਆਂ ਦੇ।
ਰੋਗ ਕਟੇ ਕਾਟੀ ਜਮ ਫਾਸੀ।
ਇੱਥੇ ਸਰੀਰ ਨੂੰ ਲੱਗੇ ਰੋਗ ਵੀ ਕਾਟੇ ਜਾਂਦੇ ਆ ਨਾਮ ਜਪਣ ਨਾਲ, ਜਮਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ। ਕਈ ਘਬਰਾ ਜਾਂਦੇ ਆ, ਕਹਿੰਦੇ ਵੀ ਨਾਮ ਜਪਦਿਆਂ ਵੀ ਬੜੇ ਰੋਗ ਲੱਗਦੇ ਆ। ਉਹ ਨਾਮ ਜਪਦਿਆਂ, ਬਾਣੀ ਪੜ੍ਹਦਿਆਂ ਵੀ ਕਹਿੰਦੇ ਬੜੇ ਰੋਗ ਬਿਮਾਰੀਆਂ ਲੱਗੀਆਂ, ਬਿਮਾਰੀ ਹਟਦੀ ਨਹੀਂ, ਰੋਗ ਹਟਦੇ ਨਹੀਂ। ਇੱਕ ਵਾਰੀ ਹਟ ਜਾਂਦੇ, ਫਿਰ ਨਾਮ ਜਪਣ ਲੱਗੀਏ ਤੇ ਫਿਰ ਰੋਗ ਲੱਗ ਜਾਂਦੇ, ਫਿਰ ਸਰੀਰ ਢਿੱਲਾ ਪੈ ਜਾਂਦਾ, ਬਿਮਾਰ ਹੋ ਜਾਂਦਾ। ਗੁਰੂ ਪਿਆਰੇ ਸਾਧ ਸੰਗਤ ਜੀ ਭੁਲੇਖਾ ਖਾ ਜਾਂਦੇ ਨੇ।
ਮਹਾਂਪੁਰਸ਼ ਪੜ੍ਹਾਇਆ ਕਰਦੇ ਕਿ ਭਾਈ ਉਹ ਰੋਗ ਲੱਗਦੇ ਨਹੀਂ, ਉਹ ਰੋਗ ਝੜ ਕੇ ਕੱਟੇ ਜਾ ਰਹੇ ਆ, ਸੂਈ ਤੋਂ ਸੂਈ ਬਣ ਗਈ ਹੈ, ਘਬਰਾਓ ਨਾ। ਨਾਮ ਜਪਦਿਆਂ, ਬਾਣੀ ਪੜ੍ਹਦਿਆਂ।